ਮੰਤਰੀ ਹਰਜੋਤ ਬੈਂਸ ਬਹਿਬਲ ਕਲਾਂ ਮੋਰਚੇ ਦੇ ਉੱਤੇ ਪਹੁੰਚੇ ਨੇ ਤੇ ਉਹਨਾਂ ਨੇ ਮੋਰਚੇ ਦੇ ਪੱਖ ਦੇ ਵਿੱਚ ਸੁਖਰਾਜ ਦੇ ਨਾਲ ਗੱਲਬਾਤ ਕੀਤੀ ਹੈ ਤੇ ਕੀ ਗੱਲਬਾਤ ਕੀਤੀ ਹੈ, ਕੀ ਕਹਿੰਦੇ ਨੇ ਮੰਤਰੀ ਹਰਜੋਤ ਬੈਂਸ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜੋ ਰਹਿੰਦੀ ਸੀ ਉਹ ਵੀ ਜਿਹੜੀ ਹੈ ਹੁਣ ਫਾਈਲ ਹੋ ਚੁੱਕੀ ਹੈ। ਇਸ ਕਰਕੇ ਪੁਲਿਸ ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਹੈ। ਹੁਣ ਜਿਹੜਾ ਸਾਰਾ ਕੇਸ ਹੈ ਉਹ ਅਦਾਲਤ ਦੇ ਵਿੱਚ ਹੈ। It is matter of trial. ਉਸ ਦੇ ਵਿੱਚ ਵੀ ਪੰਜਾਬ ਸਰਕਾਰ ਹਰ ਇੱਕ ਪਹਿਲੂ ਤੇ, ਹਰ ਇੱਕ ਮੋੜ ਤੇ ਬੈਸਟ ਐਡਵੋਕੇਟਸ, ਜਿਹੜੇ ਸਭ ਤੋਂ ਸ਼ਾਨਦਾਰ ਵਕੀਲ ਹੈ, ਉਹਨਾਂ ਦੇ ਮਾਧਿਅਮ ਦੇ ਰਾਹੀਂ ਇਸ ਦੀ ਜਿਹੜੀ ਅਸੀਂ ਲੜਾਈ ਨੂੰ ਅਸੀਂ ਹੁਣ ਅਦਾਲਤ 'ਚ ਲੜਾਂਗੇ।
ਮੈਂ ਸਭ ਅੱਜ ਜਿਹੜਾ ਮੋਰਚਾ ਸਮਾਪਤ ਹੋ ਗਿਆ।
ਵੈਸੇ ਸਰਕਾਰ ਤੋਂ ਪਹਿਲਾਂ ਆਪਣੇ ਜਿਹੜੇ ਤੁਹਾਡੇ ਕਨਵੀਨਰ ਸੀਗੇ ਕੇਜਰੀਵਾਲ, ਉਹ ਕਹਿੰਦੇ ਸੀਗੇ 24 ਘੰਟੇ ਦੇ ਵਿੱਚ ਅਸੀਂ ਇਨਸਾਫ ਦੇਵਾਂਗੇ,
ਕੀ ਕਰੀਏ, ਧੱਕਾ ਕਿਉਂ ਮਾਰੀ ਕਰੋ, ਧੱਕਾ ਕਿਉਂ ਮਾਰੀ ਜਾਂਦੇ ਹੋ?
ਜੀ ਜੀ
ਪਰ 1.5 ਸਾਲ ਦਾ ਸਮਾਂ ਕਿਉਂ ਲੰਘਿਆ?
ਮੈਂ ਅੱਜ ਦਾ ਜਿਹੜਾ ਮੋਰਚਾ ਸਮਾਪਤ ਹੋ ਗਿਆ।
ਜੀ, ਅੱਜ ਇਹਨਾਂ ਨੇ ਭਾਈ ਸੁਖਰਾਜ ਸਿੰਘ ਨਿਆਮੀ ਵਾਲਾ ਜੀ ਨੇ ਜਿਹੜਾ ਹੈ ਇਸ ਮੋਰਚੇ ਦੀ ਸਮਾਪਤੀ ਆਖਿਆ, ਕਿਉਂਕਿ ਪਿਛਲੇ 2 ਸਾਲਾਂ ਤੋਂ ਲਗਾਤਾਰ ਸੰਘਰਸ਼ ਕਰ ਰਹੇ ਸੀ ਤੇ ਉਹਨਾਂ ਦੀ ਵੀ ਇੱਕ ਵੱਡੀ ਭੂਮਿਕਾ ਹੈ ਅੱਜ ਜਿਸ ਮੋੜ ਤੇ ਆਪਾਂ ਪਹੁੰਚੇ ਤੱਕ ਪਹੁੰਚਣ ਦੇ ਲਈ।
ਨਹੀਂ, ਦੋਸ਼ੀਆਂ ਦੇ ਨਾਂ ਕਿਉਂ ਨਹੀਂ ਦੱਸੇ ਜਾ ਰਹੇ?
ਦੋਸ਼ੀਆਂ ਦੇ ਨਾਮ ਹੈ ਜੀ, ਜੇ ਤੁਸੀਂ ਮੇਰੇ ਮੂੰਹੋਂ ਅਖਵਾਓਗੇ ਉਹਨਾਂ ਨੇ ਇਸ ਦੇ ਕੇਸ ਦੇ ਉੱਤੇ ਜਿਹੜਾ ਹੈ ਫਰਕ ਪੈਂਦਾ ਹੈ ਕਿ ਸਰਕਾਰ ਦਾ ਇੱਕ ਮੰਤਰੀ, ਜੇ ਤੁਸੀਂ ਕੋਈ ਵੀ ਮੇਰੀ ਇੱਕ ਸੈਕਿੰਡ, ਇੱਕ ਸੈਕਿੰਡ, ਜਦੋਂ ਮੈਂ ਇਹਨਾਂ ਨੂੰ ਜਵਾਬ ਦੇ ਲੈਣ ਦਿਓ। ਇਹਨਾਂ ਸਾਰੇ ਮਸਲਿਆਂ ਦੇ ਵਿੱਚ ਜਿਹੜੇ ਜਿਹੜੇ ਵੀ ਨਾਮ ਜੋ ਪਬਲਿਕ ਦੇ ਵਿੱਚ ਆਏ, ਜਿਨ੍ਹਾਂ ਦੇ ਉੱਤੇ ਸਿੱਖ ਸੰਗਤਾਂ ਨੂੰ ਰੋਸ ਸੀ, ਉਹ ਸਾਰੇ ਹੀ ਦੋਸ਼ੀ ਬਣਾਏ ਗਏ ਨੇ, ਬਾਈ ਨੇਮ ਦੋਸ਼ੀ ਬਣਾਏ ਗਏ ਨੇ। ਮੈਂ ਕੋਈ ਵੀ, ਦੇਖੋ, ਮੈਂ ਪੇਸ਼ੇ ਤੋਂ ਵਕੀਲ ਵੀ ਰਿਹਾ, ਇਸ ਕਰਕੇ ਮੈਂ ਕੋਈ ਵੀ ਇਦਾਂ ਦਾ ਤੱਥ ਜੋ ਇਸ ਪੂਰੇ ਟ੍ਰਾਇਲ ਨੂੰ ਹੈਂਪਰ ਕਰੇ ਲਈ, ਮੈਂ ਇਸ ਵਕਤ ਇੱਥੇ ਇੱਕ ਸਰਕਾਰ ਦਾ ਨੁਮਾਇੰਦਾ ਹੋ ਕੇ ਆਇਆ, ਤਾਂ ਉਹ ਨਹੀਂ ਕਰਾਂਗੇ। ਤੁਸੀਂ ਆਪਣੇ ਆਪ ਤੁਸੀਂ ਸਾਰੇ ਬਹੁਤ ਵਧੀਆ ਜਰਨਲਿਸਟ ਹੋ ਜੀ।
ਕੁੰਵਰ ਵਿਜੇ ਪ੍ਰਤਾਪ ਨੇ ਅੱਜ ਇੱਕ ਪੋਸਟ ਪਾਈ ਹੈ ਜੀ।
ਮੈਂ ਦੇਖੋ ਸਭ ਦਾ ਸਤਿਕਾਰਯੋਗ ਹੈ, ਬਹੁਤ ਸਾਡੇ ਸੀਨੀਅਰ ਨੇ, ਮੇਰੇ ਖਿਆਲ ਵੀਰ ਸੁਖਰਾਜ ਜੀ ਨੇ ਵੀ ਜਵਾਬ ਦਿੱਤਾ ਤੇ ਉਹਦੇ ਵਿੱਚ ਸਭ ਦਾ ਸਤਿਕਾਰ ਹੈ। ਇਹ ਨਹੀਂ ਕਿ ਆ ਜਿੱਦਾਂ ਗੱਲ ਹੈ ਕਿ ਇਨਸਾਫ ਹੋਣਾ ਚਾਹੀਦਾ।
ਕੇਸ ਤਾਂ ਨਹੀਂ ਬਣ ਕੇ ਰਹਿ ਜਾਏਗਾ ਕਿਤੇ
ਦੋਸਤੋ, ਦੇਖੋ, ਜੋ ਇਸ ਮੁਲਕ ਦਾ ਸੰਵਿਧਾਨ ਹੈ ਜੇ ਕੋਈ ਹੋਰ ਤਰੀਕਾ ਤੁਸੀਂ ਮੈਨੂੰ ਉਹ ਦੱਸ ਦਿਓ।
ਜੀ?
ਸਰ, ਪਰਿਵਾਰ ਨੇ ਮੰਗ ਕੀਤੀ ਆ ਵੀ ਇੱਕ ਵਕੀਲ ਨਾਲ ਪੈਨਲ ਵਧੀਆ ਬਣਾਇਆ ਜਾਵੇ ਤੇ ਫਾਸਟ ਟਰੈਕ ਕੀਤਾ ਜਾਵੇ।
ਜੀ, ਉਹ ਵਧੀਆ ਤੋਂ ਵਧੀਆ ਬਣਾਵਾਂਗੇ।
ਵਕੀਲਾਂ ਤੇ ਆ ਕੇ ਹਰ ਵਾਰ ਗੱਲ ਲੜਦੀ ਹੈ ਕਿ ਵਕੀਲ ਚੰਗੇ ਨਹੀਂ ਹੁੰਦੇ, ਤਾਂ ਕਰਕੇ ਕਿਤਨਾ ਕਿਤੇ ਕੇਸ ਕਰਦੇ ਹੁੰਦੇ।
ਨਹੀਂ, ਵਧੀਆ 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 ਵਕੀਲ ਕਰਾਂਗੇ ਜੀ, ਤੁਹਾਡੇ ਨਾਮ ਤੋਂ ਤੁਸੀਂ ਵੀ ਦੱਸ
ਪਰਿਵਾਰ ਦੇ ਲੜਕੇ ਨੇ ਰਿਜ਼ਾਈਨ ਕਰਤਾ ਸੀ, ਉਹਦੀ ਨੌਕਰੀ ਦਾ ਕੀ ਕੀਤਾ ਜਾਏ?
ਜੀ, ਇਹ ਪਰਿਵਾਰ ਵੱਲੋਂ ਮੰਗ ਹੋਊਗੀ, ਜ਼ਰੂਰ ਕਰਾਂਗੇ ਜੀ। ਤੇ ਜੋ ਰਹਿੰਦੀ ਸੀ ਉਹ ਵੀ ਜਿਹੜੀ ਹੈ ਹੁਣ ਫਾਈਲ ਹੋ ਚੁੱਕੀ ਹੈ। ਇਸ ਕਰਕੇ ਪੁਲਿਸ ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਹੈ। ਹੁਣ ਜਿਹੜਾ ਸਾਰਾ ਕੇਸ ਹੈ ਉਹ ਅਦਾਲਤ ਦੇ ਵਿੱਚ ਹੈ। It is matter of trial. ਉਸ ਦੇ ਵਿੱਚ ਵੀ ਪੰਜਾਬ ਸਰਕਾਰ ਹਰ ਇੱਕ ਪਹਿਲੂ ਤੇ, ਹਰ ਇੱਕ ਮੋੜ ਤੇ ਬੈਸਟ ਐਡਵੋਕੇਟਸ, ਜਿਹੜੇ ਸਭ ਤੋਂ ਸ਼ਾਨਦਾਰ ਵਕੀਲ ਹੈ, ਉਹਨਾਂ ਦੇ ਮਾਧਿਅਮ ਦੇ ਰਾਹੀਂ ਇਸ ਦੀ ਜਿਹੜੀ ਅਸੀਂ ਲੜਾਈ ਨੂੰ ਅਸੀਂ ਹੁਣ ਅਦਾਲਤ 'ਚ ਲੜਾਂਗੇ।
ਮੈਂ ਸਭ ਅੱਜ ਜਿਹੜਾ ਮੋਰਚਾ ਸਮਾਪਤ ਹੋ ਗਿਆ।
ਵੈਸੇ ਸਰਕਾਰ ਤੋਂ ਪਹਿਲਾਂ ਆਪਣੇ ਜਿਹੜੇ ਤੁਹਾਡੇ ਕਨਵੀਨਰ ਸੀਗੇ ਕੇਜਰੀਵਾਲ, ਉਹ ਕਹਿੰਦੇ ਸੀਗੇ 24 ਘੰਟੇ ਦੇ ਵਿੱਚ ਅਸੀਂ ਇਨਸਾਫ ਦੇਵਾਂਗੇ,
ਕੀ ਕਰੀਏ, ਧੱਕਾ ਕਿਉਂ ਮਾਰੀ ਕਰੋ, ਧੱਕਾ ਕਿਉਂ ਮਾਰੀ ਜਾਂਦੇ ਹੋ?
ਜੀ ਜੀ
ਪਰ 1.5 ਸਾਲ ਦਾ ਸਮਾਂ ਕਿਉਂ ਲੰਘਿਆ?
ਮੈਂ ਅੱਜ ਦਾ ਜਿਹੜਾ ਮੋਰਚਾ ਸਮਾਪਤ ਹੋ ਗਿਆ।
ਜੀ, ਅੱਜ ਇਹਨਾਂ ਨੇ ਭਾਈ ਸੁਖਰਾਜ ਸਿੰਘ ਨਿਆਮੀ ਵਾਲਾ ਜੀ ਨੇ ਜਿਹੜਾ ਹੈ ਇਸ ਮੋਰਚੇ ਦੀ ਸਮਾਪਤੀ ਆਖੀ ਹੈ, ਕਿਉਂਕਿ ਪਿਛਲੇ 2 ਸਾਲਾਂ ਤੋਂ ਲਗਾਤਾਰ ਸੰਘਰਸ਼ ਕਰ ਰਹੇ ਸੀ ਤੇ ਉਹਨਾਂ ਦੀ ਵੀ ਇੱਕ ਵੱਡੀ ਭੂਮਿਕਾ ਹੈ ਅੱਜ ਜਿਸ ਮੋੜ ਤੇ ਆਪਾਂ ਪਹੁੰਚੇ ਤੱਕ ਪਹੁੰਚਣ ਦੇ ਲਈ।
ਨਹੀਂ, ਦੋਸ਼ੀਆਂ ਦੇ ਨਾਂ ਕਿਉਂ ਨਹੀਂ ਦੱਸੇ ਜਾ ਰਹੇ?
ਦੋਸ਼ੀਆਂ ਦੇ ਨਾਮ ਹੈ ਜੀ, ਜੇ ਤੁਸੀਂ ਮੇਰੇ ਮੂੰਹੋਂ ਅਖਵਾਓਗੇ ਉਹਨਾਂ ਨਾਲ ਇਸ ਦੇ ਕੇਸ ਦੇ ਉੱਤੇ ਜਿਹੜਾ ਹੈ ਫਰਕ ਪੈਂਦਾ ਹੈ ਕਿ ਸਰਕਾਰ ਦਾ ਇੱਕ ਮੰਤਰੀ, ਜੇ ਤੁਸੀਂ ਕੋਈ ਵੀ, ਮੇਰੀ ਇੱਕ ਸੈਕਿੰਡ, ਇੱਕ ਸੈਕਿੰਡ, ਜਦੋਂ ਮੈਂ ਇਹਨਾਂ ਨੂੰ ਜਵਾਬ ਦੇ ਲੈਣ ਦਿਓ। ਇਹਨਾਂ ਸਾਰੇ ਮਸਲਿਆਂ ਦੇ ਵਿੱਚ ਜਿਹੜੇ ਜਿਹੜੇ ਵੀ ਨਾਮ ਜੋ ਪਬਲਿਕ ਦੇ ਵਿੱਚ ਆਏ, ਜਿਨ੍ਹਾਂ ਦੇ ਉੱਤੇ ਸਿੱਖ ਸੰਗਤਾਂ ਨੂੰ ਰੋਸ ਸੀ, ਉਹ ਸਾਰੇ ਹੀ ਦੋਸ਼ੀ ਬਣਾਏ ਗਏ ਨੇ, ਬਾਈ ਨੇਮ ਦੋਸ਼ੀ ਬਣਾਏ ਗਏ ਨੇ। ਮੈਂ ਕੋਈ ਵੀ, ਦੇਖੋ, ਮੈਂ ਪੇਸ਼ੇ ਤੋਂ ਵਕੀਲ ਵੀ ਰਿਹਾ, ਇਸ ਕਰਕੇ ਮੈਂ ਕੋਈ ਵੀ ਇਦਾਂ ਦਾ ਤੱਥ ਜੋ ਇਸ ਪੂਰੇ ਟ੍ਰਾਇਲ ਨੂੰ ਹੈਂਪਰ ਕਰੇ ਲਈ ਮੈਂ ਇਸ ਵਕਤ ਇੱਥੇ ਇੱਕ ਸਰਕਾਰ ਦਾ ਨੁਮਾਇੰਦਾ ਹੋ ਕੇ ਆਇਆ, ਤਾਂ ਉਹ ਨਹੀਂ ਕਰਾਂਗੇ। ਤੁਸੀਂ ਆਪਣੇ ਆਪ ਤੁਸੀਂ ਸਾਰੇ ਬਹੁਤ ਵਧੀਆ ਜਰਨਲਿਸਟ ਹੋ ਜੀ।
ਕੁੰਵਰ ਵਿਜੇ ਪ੍ਰਤਾਪ ਨੇ ਅੱਜ ਇੱਕ ਪੋਸਟ ਪਾਈ ਹੈ ਜੀ।
ਮੈਂ ਦੇਖੋ ਸਭ ਦਾ ਸਤਿਕਾਰਯੋਗ ਹੈ, ਬਹੁਤ ਸਾਡੇ ਸੀਨੀਅਰ ਨੇ, ਮੇਰੇ ਖਿਆਲ ਵੀਰ ਸੁਖਰਾਜ ਜੀ ਨੇ ਵੀ ਜਵਾਬ ਦਿੱਤਾ ਤੇ ਉਹਦੇ ਵਿੱਚ ਸਭ ਦਾ ਸਤਿਕਾਰ ਹੈ। ਇਹ ਨਹੀਂ ਕਿ ਆ ਜਿੱਦਾਂ ਗੱਲ ਹੈ ਕਿ ਇਨਸਾਫ ਹੋਣਾ ਚਾਹੀਦਾ।
ਕੇਸ ਤਾਂ ਨਹੀਂ ਬਣ ਕੇ ਰਹਿ ਜਾਏਗਾ ਕਿਤੇ ਜੀ?
ਦੋਸਤ, ਦੇਖੋ, ਜੋ ਇਸ ਮੁਲਕ ਦਾ ਸੰਵਿਧਾਨ ਹੈ, ਜੇ ਕੋਈ ਹੋਰ ਤਰੀਕਾ ਤੁਸੀਂ ਮੈਨੂੰ ਉਹ ਦੱਸ ਦਿਓ।
ਸਰ, ਪਰਿਵਾਰ ਨੇ ਮੰਗ ਕੀਤੀ ਆ ਵੀ ਇੱਕ ਵਕੀਲ ਨਾਲ ਪੈਨਲ ਵਧੀਆ ਬਣਾਇਆ ਜਾਵੇ ਤੇ ਫਾਸਟ ਟਰੈਕ ਕੀਤਾ ਜਾਵੇ।
ਜੀ, ਉਹ ਵਧੀਆ ਤੋਂ ਵਧੀਆ ਬਣਾਵਾਂਗੇ।
ਵਕੀਲਾਂ ਤੇ ਆ ਕੇ ਹਰ ਵਾਰ ਗੱਲ ਲੜਦੀ ਹੈ ਕਿ ਵਕੀਲ ਚੰਗੇ ਨਹੀਂ ਹੁੰਦੇ, ਤਾਂ ਕਰਕੇ ਕਿਤੇ ਨਾ ਕਿਤੇ ਕੇਸ ਕਰਦੇ।
ਨਹੀਂ, ਵਧੀਆ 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 ਵਕੀਲ ਕਰਾਂਗੇ ਜੀ, ਤੁਹਾਡੇ ਨਾਮ ਤੋਂ ਤੁਸੀਂ ਵੀ ਦੱਸ
ਪਰਿਵਾਰ ਦੇ ਲੜਕੇ ਨੇ ਰਿਜ਼ਾਈਨ ਕਰਤਾ ਸੀ, ਉਹਦੀ ਨੌਕਰੀ ਦਾ ਕੀ ਕੀਤਾ ਜਾਏ?
ਜੀ, ਇਹ ਪਰਿਵਾਰ ਵੱਲੋਂ ਮੰਗ ਹੋਊਗੀ, ਜ਼ਰੂਰ ਕਰਾਂਗੇ ਜੀ।